ਦੋਸਤੋ, ਮਿੱਤਰੋ, ਭੈਣੋ, ਭਰਾਵੋ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਮਤੁੱਲਾਹਿ ਵਬਰਕਾਤੁਹੂ। ਆਪਣੇ ਪਤੀ ਨੂੰ ਕਿਸੇ ਪਰਾਈ ਔਰਤ ਦੇ ਇਸ਼ਕ ਦੇ ਵਿੱਚੋਂ ਕੱਢ ਕੇ ਆਪਣੇ ਵਸ਼ ਵਿੱਚ ਕਰਨ ਵਾਲਾ ਇਹ ਯੰਤਰ ਹੈ। ਕੋਈ ਵੀ ਔਰਤ ਇਸ ਤੋਂ ਕੰਮ ਲੈ ਸਕਦੀ ਹੈ। ਬਹੁਤ ਔਰਤਾਂ ਐਸੀਆਂ ਹੁੰਦੀਆਂ ਜਿਹੜੀਆਂ ਤੁਹਾਡੇ ਪਤੀ ਤੇ ਕੋਈ ਜਾਦੂ, ਕਾਲਾ ਜਾਦੂ, ਟੋਣਾ, ਟਾਮਣ ਜਾਂ ਮੋਹਣੀ ਲਗਵਾ ਕੇ ਤੁਹਾਡੇ ਪਤੀ ਨੂੰ ਵਸ ਵਿੱਚ ਕਰ ਲੈਂਦੀਆਂ ਨੇ। ਇਸ ਪ੍ਰਕਾਰ ਦੀਆਂ ਔਰਤਾਂ ਤੋਂ ਆਪਣੇ ਪਤੀ ਨੂੰ ਬਚਾਉਣ ਵਾਸਤੇ ਤੇ ਦੂਸਰੀ ਨਾਰੀ ਦੇ ਚੁੰਗਲ ਦੇ ਵਿੱਚੋਂ ਕੱਢ ਕੇ ਆਪਣੇ ਪਤੀ ਨੂੰ ਘਰ ਲਿਆਉਣ ਵਾਸਤੇ, ਜੇਕਰ ਕਿਸੇ ਔਰਤ ਪਿੱਛੇ ਲੱਗ ਕੇ ਤੁਹਾਡਾ ਪਤੀ ਘਰ ਛੱਡ ਗਿਆ ਹੈ, ਤਾਂ ਉਸ ਵਾਸਤੇ ਤੁਸੀਂ ਹੱਥ ਮੂੰਹ ਧੋ ਕੇ ਇਹ ਯੰਤਰ ਗੁਲਾਬ, ਕਸਤੂਰੀ, ਜਾਫਰਾਨ ਯਾਨੀ ਕੇਸਰ, ਗੁਲਾਬ ਦਾ ਅਰਕ, ਮੁਸ਼ਕ ਕਹਿੰਦੇ ਕਸਤੂਰੀ ਨੂੰ, ਜਾਫਰਾਨ ਕਹਿੰਦੇ ਕੇਸਰ ਨੂੰ, ਇਹਨਾਂ ਚੀਜ਼ਾਂ ਨੂੰ ਮਿਲਾ ਕੇ ਗੁਲਾਬ ਜਲ ਪਾ ਕੇ ਸ਼ਾਹੀ ਬਣਾਓ ਤੇ ਇੱਕ ਕੋਰੇ ਸਕੋਰੇ ਦੇ ਵਿੱਚ, ਮਤਲਬ ਮਿੱਟੀ ਦਾ ਇੱਕ ਘੜੇ ਦਾ ਟੁੱਟਿਆ ਹੋਇਆ ਭਾਗ ਸਕੋਰਾ ਲੈ ਲਓ ਜਾਂ ਫਿਰ ਕੁੱਜਾ ਲੈ ਲਓ ਜਾਂ ਕੁਛ ਵੀ ਮਿੱਟੀ ਦਾ ਬਰਤਨ ਲੈ ਲਓ, ਉਹਦੇ ਵਿੱਚ ਤੁਸੀਂ ਥੋੜ੍ਹੀ ਸ਼ੱਕਰ ਪਾ ਦਿਓ, ਫਿਰ ਵਿੱਚ ਇਹ ਤਵੀਤ ਪਾ ਦਿਓ ਲਿਖ ਕੇ, ਕੇਸਰ ਕਸਤੂਰੀ ਗੁਲਾਬ ਜਲ ਨਾਲ। ਲਿਖਣਾ ਕਿਵੇਂ ਆ? 365, 366, 367, 368, 370, ਇੱਥੇ ਇੱਕ ਜ਼ਿਆਦਾ ਹੋ ਜਾਂਦਾ, 371, 72, 73, 74, 75, 76, 77, 78, 79, 80, 81, ਬਾਕੀ ਸਭ ਸੇਮ ਹੀ ਲਿਖਣਾ ਇਸ ਤਰ੍ਹਾਂ। ਤੇ ਇਹ ਤੁਸੀਂ ਫੋਲਡ ਕਰਕੇ ਪਹਿਲਾਂ ਕੋਰਾ ਕੁੱਜਾ ਲੈ ਲਓ, ਨਿੱਕਾ ਜਿਹਾ ਕਰੂਆ ਲੈ ਲਓ, ਹੈ ਨਾ, ਉਹਦੇ 'ਚ ਅੱਧੀ ਤੁਸੀਂ ਪਾ ਲਓ ਸ਼ੱਕਰ, ਫਿਰ ਇਹ ਤਾਵੀਜ਼ ਨੂੰ ਫੋਲਡ ਕਰਕੇ ਚਾਰ ਤਹਿ ਕਰਕੇ ਪਾ ਦਿਓ, ਫਿਰ ਉੱਤੇ ਹੋਰ ਸ਼ੱਕਰ ਪਾ ਦਿਓ। ਇਸ ਤਰ੍ਹਾਂ ਉੱਤੋਂ ਢੱਕ ਦਿਓ ਉਹਨੂੰ ਉਹਦੇ ਢੱਕਣ ਦੇ ਨਾਲ ਤੇ ਇਸ ਨੂੰ ਅੱਗ ਦੇ ਉੱਤੇ ਚਾੜ੍ਹ ਦਿਆ ਕਰੋ। ਰੋਜ਼ ਸਵੇਰੇ ਸ਼ਾਮ ਗਰਮ ਕਰੋ। 3, 7, 11 ਦਿਨਾਂ ਦੇ ਨਾਲ ਹੀ ਤੁਹਾਡਾ ਪਤੀ ਘਰ ਤੁਹਾਨੂੰ ਵਾਪਸ ਆ ਜਾਏਗਾ। ਇਹ ਔਰਤ ਖੁਦ ਕਰੇ, ਨਹਾ ਧੋ ਕੇ ਕਿਸੇ ਸ਼ੁਭ ਦਿਨ ਦੇ ਵਿੱਚ, ਸ਼ੁਭ ਤਿਥੀ ਦੇ ਵਿੱਚ, ਹੋਲੀ, ਦੀਵਾਲੀ, ਗ੍ਰਹਿਣ ਦੇ ਵਿੱਚ ਇਹ ਲਿਖ ਕੇ ਕਰੇ ਤਾਂ ਸ਼ਰਤੀਆ 100% ਉਹਦਾ ਪਤੀ ਵਾਪਸ ਆ ਜਾਊਗਾ। ਅਗਲਾ ਯੰਤਰ ਲੈ ਕੇ ਆ ਰਹੇ ਹਾਂ, ਜਿਸ ਦਾ ਕਾਰੋਬਾਰ ਬੰਨ੍ਹਿਆ ਹੋਵੇ ਕਾਲੇ ਜਾਦੂ ਦੇ ਨਾਲ, ਉਹਨੂੰ ਖੋਲ੍ਹਣ ਦਾ ਬੇਮਿਸਾਲ ਇੱਕ ਜੰਤਰ ਲੈ ਕੇ ਆ ਰਹੇ ਹਾਂ। ਫਿਲਹਾਲ ਵਾਸਤੇ ਇੰਨਾ ਹੀ। ਜੇ ਚੰਗਾ ਲੱਗਾ ਤਾਂ ਲਾਈਕ ਕਰ ਦਿਓ ਔਰ ਹੋਰ ਚੰਗਾ ਲੱਗਾ ਤਾਂ ਸ਼ੇਅਰ ਕਰ ਦਿਓ।